ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਤੁਹਾਡੇ ਨਾਲ ਗੱਲ ਕਰਨੀ ਹੈ ਖਰੜ ਸ਼ਹਿਰ ਦੀ ਤਰਾਸਦੀ ਦੀ। ਤਰਾਸਦੀ ਇਹ ਹੈ ਕਿ ਪਿਛਲੇ ਦਿਨੀਂ ਸਾਡੇ ਸ਼ਹਿਰ ਖਰੜ ਦੇ ਵਿੱਚ ਸਾਡੇ ਮਾਨਯੋਗ C M Sardar Bhagwant Singh Mann ਜੀ ਆਏ, ਪਰ ਉੱਥੇ ਹੀ ਸਾਨੂੰ ਬੜਾ ਅਫਸੋਸ ਹੋਇਆ ਕਿ ਸਾਡੇ ਜਿਹੜੇ ਹੁਣ MLA ਸਾਹਿਬ ਨੇ ਏਰੀਏ ਦੇ, ਉਹ ਉੱਥੇ ਪਹੁੰਚੇ ਨਹੀਂ, ਜਦੋਂ ਕਿ ਉਹਨਾਂ ਨੂੰ ਪਹੁੰਚਣਾ ਚਾਹੀਦਾ ਸੀ, ਕਿਉਂਕਿ ਜਦੋਂ ਇੱਕ ਸ਼ਹਿਰ ਦੇ ਵਿੱਚ ਇੱਕ C M ਆਉਂਦਾ ਹੈ, ਮਾਨਯੋਗ C M ਸਾਹਿਬ ਆਉਂਦੇ ਨੇ, ਤੇ ਅਸੀਂ ਆਪਣੇ ਸ਼ਹਿਰ ਲਈ ਉਸ ਟਾਈਮ ਕੁਝ ਵੀ ਮੰਗ ਸਕਦੇ ਹਾਂ, ਆਪਣੇ ਹਲਕੇ ਲਈ ਕੁਝ ਵੀ ਮੰਗ ਸਕਦੇ ਹਾਂ। ਬੜੀ ਚੰਗਾ ਹੁੰਦਾ ਜਦੋਂ, ਸੁਭਾਗਾਂ ਭਰਿਆ ਦਿਨ ਹੁੰਦਾ ਕਿ ਜਦੋਂ ਇੱਕ C M ਸਟੇਟ ਦਾ ਕਿਸੇ ਹਲਕੇ ਦੇ ਵਿੱਚ ਜਾਂ ਕਿਸੇ ਸ਼ਹਿਰ ਦੇ ਵਿੱਚ ਆਉਂਦਾ ਹੈ। ਪਰ ਚਲੋ ਅਸੀਂ ਮੰਨ ਸਕਦੇ ਹਾਂ ਕਿ MLA ਸਾਹਿਬ ਨੂੰ ਕੋਈ ਕੰਮ ਹੋਊਗਾ। ਉਸ ਤੋਂ ਵੱਡੀ ਤਰਾਸਦੀ ਇਹ ਸੀਗੀ ਕਿ ਸਾਡੇ ਸ਼ਹਿਰ ਦੀ ਨਗਰ ਕੌਂਸਲ ਦੇ ਪ੍ਰਧਾਨ ਬੀਬੀ ਜਸਪ੍ਰੀਤ ਕੌਰ ਲੌਂਗੀਆ ਜੀ, ਸਾਡੀ ਭੈਣ ਆ, ਉਹ ਵੀ ਆਪਣੇ ਸਾਥੀ ਐਮਸੀਆਂ ਸਮੇਤ ਉੱਥੇ ਨਹੀਂ ਪਹੁੰਚੇ, ਜਦੋਂ ਕਿ ਉਹਨਾਂ ਨੂੰ ਚਾਹੀਦਾ ਸੀ ਕਿ ਉੱਥੇ ਪਹੁੰਚਦੇ ਤੇ ਆਪਣੇ ਸ਼ਹਿਰ ਖਰੜ ਲਈ ਕੁਝ ਵੀ ਮੰਗ ਸਕਦੇ ਸੀਗੇ, ਜੋ ਕਿ ਸਾਡੇ ਸ਼ਹਿਰ ਦੀਆਂ ਅੱਜ ਕੱਲ੍ਹ ਕਿੰਨੀਆਂ ਮੁਸ਼ਕਲਾਂ ਨੇ, ਚਾਹੇ ਉਹ ਸੀਵਰੇਜ ਬੋਰਡ ਦੀ ਮੁਸ਼ਕਲ ਹੈ, ਚਾਹੇ ਉਹ ਕਜੌਲੀ ਵਾਟਰ ਵਰਕਸ ਦੀ ਹੈ, ਚਾਹੇ ਡੰਪਿੰਗ ਗਰਾਊਂਡ ਦਾ ਮੁੱਦਾ ਹੈ, ਹਨਾ, ਚਾਹੇ ਜਿਹੜੇ ਬਿਲਡਰਾਂ ਤੋਂ ਪੈਸੇ ਇਕੱਠੇ ਕਰਨੇ ਆ ਉਹਦਾ ਮੁੱਦਾ ਹੈ, ਹਰੇਕ ਤਰ੍ਹਾਂ ਦੀ ਕਰਪਸ਼ਨ ਜਿਹੜੀ ਇੱਥੇ ਚੱਲ ਰਹੀ ਹੈ ਉਹਦਾ ਮੁੱਦਾ ਸੀਗਾ, ਠੀਕ ਹੈ। ਤੇ ਜਿਹੜਾ ਇੱਥੇ ਇੱਕ ਤਰੀਕੇ ਨਾਲ ਅੱਜ ਕੱਲ੍ਹ ਬੜਾ ਲਾਅ ਐਂਡ ਆਰਡਰ ਦੀ ਵੀ ਥੋੜ੍ਹੀ ਪ੍ਰੋਬਲਮ ਆ ਰੱਖੀ ਹੈ, ਉਹ ਕੋਈ ਵੀ ਗੱਲ ਕਰਨ ਲਈ ਕੋਈ ਵੀ ਨੁਮਾਇੰਦਾ, ਨਾ ਖਰੜ ਸ਼ਹਿਰ ਦੇ ਨਗਰ ਕੌਂਸਲ ਦੇ ਪ੍ਰਧਾਨ, ਨਾ ਕੋਈ MC, ਇੱਕ ਅੱਧਾ MC ਉੱਥੇ ਜਿਹੜਾ ਸੀਗਾ ਦੇਖਿਆ ਗਿਆ, ਪਰ ਉਹ ਵੀ ਕੋਈ ਆਪਣੇ ਨਿੱਜੀ ਕੰਮ ਲਈ ਉੱਥੇ ਆਇਆ ਹੋਇਆ ਸੀਗਾ, ਕਿ ਇਹ ਨਹੀਂ ਕਿ ਉਹਨੇ ਕੋਈ ਸ਼ਹਿਰ ਦੀ ਗੱਲ ਕੀਤੀ। ਅਸੀਂ ਕੋਸ਼ਿਸ਼ ਕੀਤੀ ਆਪਣੇ ਸ਼ਹਿਰ ਦੀ ਗੱਲ ਰੱਖਣ ਲਈ, ਸਾਨੂੰ ਸਿਕਿਉਰਿਟੀ ਰੀਜ਼ਨਾਂ ਕਰਕੇ ਰੋਕ ਲਿਆ ਗਿਆ ਤੇ C M ਸਾਹਿਬ ਨਾਲ ਥੋੜ੍ਹੀ ਦੇਰ ਗੱਲ ਹੋਈ। C M ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਮੈਂ ਬਾਹਰ ਆ ਕੇ ਗੱਲ ਕਰਦਾ, ਪਰ ਰੁਝੇਵਿਆਂ ਕਰਕੇ ਹੋ ਸਕਦਾ ਸਾਡੇ ਨਾਲ ਗੱਲ ਨਹੀਂ ਹੋ ਪਾਈ ਉਹਨਾਂ ਦੀ, ਜਾਂ ਉਹਨਾਂ ਦੇ ਮਾਈਂਡ ਚੋਂ ਵੀ ਕਿਤੇ ਸਲਿੱਪ ਕਰ ਗਿਆ ਕਿ ਕਿਤੇ ਸਾਡੇ ਵਰਗੇ ਜਿਹੜੇ ਹੈਗੇ ਨੇ ਆਮ ਜਿਹੇ ਬੰਦੇ ਨੂੰ ਬਾਈ ਜੀ ਕੌਣ ਪੁੱਛਦਾ, ਹਨਾ। ਤੇ ਇਸ ਕਰਕੇ ਗੱਲ ਇਹ ਆ ਵੀ ਅਸੀਂ ਤਾਂ ਹਮੇਸ਼ਾ ਆਪਣੇ ਸ਼ਹਿਰ ਦੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਅੱਗੇ ਵੀ ਰੱਖਾਂਗੇ। ਪਰ ਇਹ ਬੜੀ ਤਰਾਸਦੀ ਹੈ ਕਿ ਜਿੱਥੇ ਨਾਲ ਵਾਲੇ ਹਲਕਿਆਂ ਦੇ ਜਿਹੜੇ MLA ਸੀਗੇ, ਸ਼ਾਇਦ ਉਹ ਬੁੱਕੇ ਲੈ ਕੇ ਖੜ੍ਹੇ ਰਹੇ ਵੀ C M ਸਾਹਿਬ ਕਿਤੇ ਇੱਧਰ ਨਾ ਆ ਜਾਣ, ਪਰ ਸਾਡੇ ਆਮ ਆਦਮੀ ਪਾਰਟੀ ਤੋਂ ਸਾਡੀ ਭੈਣ MLA ਇੱਥੇ ਨਹੀਂ ਪਹੁੰਚੀ। ਸਾਡੀ ਬੇਨਤੀ ਸੀ ਉਹਨੂੰ ਵੀ ਚਲੋ ਆਉਣਾ ਚਾਹੀਦਾ ਸੀ, ਤੇ ਚਲੋ ਜੇ ਉਹ ਕਿਤੇ ਬਿਜ਼ੀ ਸੀਗੇ, ਸਾਡੇ ਸ਼ਹਿਰ ਦਾ ਕੋਈ ਵੀ ਬਲਾਕ ਪ੍ਰਧਾਨ, ਕੋਈ ਜ਼ਿਲ੍ਹਾ ਪ੍ਰਧਾਨ, ਕੋਈ ਹੋਰ ਅਹੁਦੇਦਾਰ ਜਿਹੜਾ ਹਲਕੇ ਤੋਂ ਆਮ ਆਦਮੀ ਪਾਰਟੀ ਦਾ, ਉਹ ਵੀ ਕੋਈ ਨਹੀਂ ਪਹੁੰਚਿਆ। ਤੇ ਜਿਹੜੇ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ, ਕੋਈ ਹੋਰ ਨੁਮਾਇੰਦੇ ਜਿਹੜੇ ਜਿੱਤੇ ਹੋਏ ਸੀਗੇ, MC ਸੀ, ਨਗਰ ਕੌਂਸਲ ਪ੍ਰਧਾਨ ਸੀਗੀ, ਉਹਨਾਂ ਨੇ ਵੀ ਉੱਥੇ ਜਾ ਕੇ ਕੋਈ ਸ਼ਹਿਰ ਦੀ ਗੱਲ ਨਹੀਂ ਕੀਤੀ। ਇਹ ਸਾਡੇ ਸ਼ਹਿਰ ਦੀ ਤਰਾਸਦੀ ਹੈ ਬਾਈ ਜੀ ਕਿ ਜੋ ਇੱਕ ਜਦੋਂ ਸਭ ਤੋਂ ਵੱਡਾ ਬੰਦਾ ਜਿਹੜਾ, ਜਿਹਨੇ ਸਭ ਕੁਝ ਤੁਹਾਡੇ ਸ਼ਹਿਰ ਨੂੰ ਦੇਣਾ, ਤੁਹਾਡੇ ਹਲਕੇ ਨੂੰ ਦੇਣਾ, ਉਹ ਤੁਹਾਡੇ ਸ਼ਹਿਰ ਵਿੱਚ ਆਪ ਚੱਲ ਕੇ ਆਇਆ, ਤੁਸੀਂ ਉਸ ਟਾਈਮ ਆ ਕੇ ਕੋਈ ਵੀ ਗੱਲ ਰੱਖ ਕੇ ਆਪਣੀ ਮੰਗ ਮਨਵਾ ਸਕਦੇ ਸੀਗੇ। ਪਰ ਸ਼ਾਇਦ ਇਹ ਲੋਕ ਸ਼ਹਿਰ ਨੂੰ ਤੇ ਖਰੜ ਹਲਕੇ ਨੂੰ ਕੁਝ ਸਮਝਦੇ ਹੀ ਨਹੀਂ ਹੈ ਤੇ ਚਾਹੁੰਦੇ ਹੀ ਨਹੀਂ ਵੀ ਇਸ ਹਲਕੇ ਦੀ ਜਾਂ ਖਰੜ ਸ਼ਹਿਰ ਦੀ ਤਰੱਕੀ ਹੋਵੇ। ਤੁਸੀਂ ਇਹਨਾਂ ਲੋਕਾਂ ਦੀ ਸੋਚ ਸਮਝ ਸਕਦੇ ਹੋ ਤੇ ਆਉਣ ਵਾਲੀਆਂ ਜਿਹੜੀਆਂ ਅੱਗੇ ਵੀ ਇਲੈਕਸ਼ਨਾਂ ਨੇ ਜਾਂ ਕੁਝ ਵੀ, ਇਹਨਾਂ ਤੋਂ ਇਹਨਾਂ ਚੀਜ਼ਾਂ ਦਾ ਜਵਾਬ ਜ਼ਰੂਰ ਮੰਗਿਓ ਤਾਂ ਕਿ ਇਹਨਾਂ ਨੂੰ ਵੀ ਪਤਾ ਲੱਗ ਸਕੇ।
ਬਾਕੀ ਸਾਨੂੰ ਪਤਾ ਹੀ ਹੈ, ਮੀਟਿੰਗਾਂ ਹੋ ਰਹੀਆਂ ਨੇ, ਮੀਟਿੰਗਾਂ ਦਾ ਕੋਈ ਨਤੀਜਾ ਨਹੀਂ ਨਿਕਲ ਰਿਹਾ। ਉਹਦੇ ਬਾਰੇ ਵੀ ਅਸੀਂ ਜਿਹੜਾ ਹੈਗਾ ਆਉਣ ਵਾਲੇ ਟਾਈਮ 'ਚ ਤੁਹਾਡੇ ਲੋਕਾਂ ਨਾਲ ਜਿਹੜਾ ਹੈਗਾ ਰਾਬਤਾ ਕਾਇਮ ਕਰਕੇ ਤੁਹਾਨੂੰ ਦੱਸਾਂਗੇ। ਇਸ ਲਈ ਇੰਨੀ ਕੁ ਬੇਨਤੀ ਹੈ ਕਿ ਅੱਗੇ ਤੋਂ ਸਾਡੀ ਪੁਰਜ਼ੋਰ ਬੇਨਤੀ MLA ਸਾਹਿਬ ਨੂੰ ਵੀ ਤੇ ਨਗਰ ਕੌਂਸਲ ਪ੍ਰਧਾਨ ਨੂੰ ਵੀ, MCਆਂ ਨੂੰ ਵੀ, ਬਾਈ ਜੀ, ਜੇ ਅੱਗੇ ਤੋਂ C M ਸਾਹਿਬ ਇੱਥੇ ਆਉਂਦੇ ਨੇ ਤੇ ਪਲੀਜ਼ ਸ਼ਹਿਰ ਦੀ ਭਲਾਈ ਲਈ ਤੇ ਸ਼ਹਿਰ ਦੇ ਜੋ ਮੰਗਾਂ ਨੇ ਇਹਨਾਂ ਨੂੰ ਮਨਵਾਉਣ ਲਈ ਤੁਸੀਂ C M ਸਾਹਿਬ ਨਾਲ ਗੱਲ ਕਰੋ ਤਾਂ ਜੋ ਸ਼ਹਿਰ ਦੀ ਤਰੱਕੀ ਹੋ ਸਕੇ।